ਕਰੋਨਾ ਕਾਲ ਤੋਂ ਬਾਅਦ ਵਾਲੇ ਬੱਚਿਆਂ ਨੂੰ ਜਿਹੜਾ ਟ੍ਰੀਟਮੈਂਟ ਦਿੱਤਾ ਜਾ ਰਿਹਾ, ਟ੍ਰੀਟਮੈਂਟ ਉਹ ਦਿੱਤਾ ਜਾ ਰਿਹਾ ਜਿਹੜਾ ਟ੍ਰੈਡੀਸ਼ਨਲ ਹੈ।
ਜੀ।
ਲੋੜ ਉਹਨਾਂ ਨੂੰ ਕਾਫੀ ਚੀਜ਼ਾਂ ਨੂੰ ਐਡਰੈਸ ਕਰਨ ਦੀ ਹੈ। ਹੁਣ ਜਿਹੜੀ ਗਰੋਇੰਗ ਪੋਪੂਲੇਸ਼ਨ ਹੈਗੀ ਹੈ, ਉੱਥੇ ਦੋ ਹੀ ਕਨਸੈਪਟ, ਇੱਕ ਕਨਸੈਪਟ ਹੈਗਾ ਕਿ ਮਦਰ ਫੀਡ, ਦੂਸਰਾ ਹੈਗਾ ਕਿ bottle feed.
ਹੂੰ ਹੂੰ
Mother feed it's okay, somewhat it's ਤੁਹਾਨੂੰ ਕੁਛ ਕਿਸੇ ਲੈਵਲ ਤੱਕ ਨਿਊਟ੍ਰੀਸ਼ਨਲ ਫੀਡ ਕਰੂਗਾ।
ਹੂੰ।
ਦੂਸਰਾ ਜਿਹੜਾ ਬੋਟਲ ਫੀਡ ਹੈਗਾ, ਉਹ ਤਾਂ ਕੰਪਨੀਆਂ ਨੇ ਦੁਆਰਾ ਬਣਾਇਆ ਹੋਇਆ ਉਹ ਤੁਹਾਡੇ ਬੱਚੇ ਨੂੰ ਪ੍ਰੋਫਿਟ ਧਿਆਨ 'ਚ ਰੱਖ ਕੇ ਥੋੜ੍ਹੀ ਬਣਾਇਆ ਹੋਇਆ, ਏਜ ਨੂੰ ਰੱਖ ਕੇ।
ਜੀ।
ਉਹਨੇ ਤਾਂ ਆਪਣੇ ਪ੍ਰੋਫਿਟ ਨੂੰ ਰੱਖ ਕੇ ਧਿਆਨ 'ਚ ਬਣਾਇਆ ਹੋਇਆ, ਧਿਆਨ 'ਚ ਰੱਖ ਕੇ ਬਣਾਇਆ ਹੋਇਆ ਉਹ ਪ੍ਰੋਡਕਟ ਜਿਹੜਾ ਹੈਗਾ। ਕਿ ਜਦੋਂ ਬੇਬੀ ਜਨਮ ਲੈਂਦਾ ਹੈ, ਉਹਦੀ ਪਹਿਲੀ ਲੈਂਗੁਏਜ ਹੀ ਟੱਚ ਹੁੰਦੀ ਹੈ।
ਹੂੰ ਜੀ।
ਉਹਦੀ ਪਹਿਲੀ ਲੈਂਗੁਏਜ ਟੱਚ ਹੈ, ਸਾਈਨ ਲੈਂਗੁਏਜ ਨਹੀਂ ਹੈਗੀ, ਆਈਸ ਆਈਜ਼ ਨਹੀਂ ਹੈਗਾ, ਪਹਿਲੀ ਲੈਂਗੁਏਜ ਟੱਚ ਹੈ ਉਸਦੀ, ਕਿ ਉਹ ਰਿਕੋਗਨਾਈਜ਼ ਕਰਦਾ ਮਦਰ ਨੂੰ ਬਾਈ ਟੱਚ।
ਹੂੰ
ਅੰਦਰ ਜਿਹੜਾ ਟੱਚ ਉਸ ਨੂੰ ਡਿਊਰਿੰਗ ਪ੍ਰੈਗਨੈਂਸੀ ਜਿਹੜਾ ਮਦਰ ਟੱਚ ਮਿਲ ਰਿਹਾ ਹੁੰਦਾ ਹੈ, ਬਾਹਰ ਜਾ ਕੇ ਜਦੋਂ ਮਦਰ ਦੇ ਉਹ ਬ੍ਰੈਸਟ 'ਤੇ ਤੁਸੀਂ ਉਸ ਨੂੰ ਪਾ ਦਿੰਦੇ ਹੋ, ਉਹ ਅਸ਼ੋਰ ਫੀਲ ਕਰਦਾ ਉਸ ਨੂੰ।
ਹੂੰ
ਉਸ ਸਮੇਂ ਮਦਰ ਜਿਹੜੇ ਉਹਨੂੰ ਮੰਨ ਲਓ ਉਸ ਸਮੇਂ ਉਸ ਨੂੰ ਦੁੱਧ ਦੇ ਰਹੀ ਹੈ, ਹੈ ਨਾ, ਉਹਦੇ ਕਿਸ ਤਰ੍ਹਾਂ ਦੇ ਇਮੋਸ਼ਨਸ ਨੇ, ਉਹ ਬਾਏ ਤੁਹਾਡੇ ਮਿਲਕਿੰਗ ਉਹਦੇ ਵਿੱਚ ਜਾਣਗੇ,
ਹੂੰ ਜੀ।
ਉਸੇ ਤਰ੍ਹਾਂ ਦੇ ਕੈਮੀਕਲ ਜਾਣਗੇ। ਅਗਰ ਉਸ ਸਮੇਂ mother during pregnancy, sorry during feeding, breast feeding ਅਗਰ ਉਹ ਸਟ੍ਰੈਸ ਦੇ ਵਿੱਚ ਹੈਗੀ ਹੈ ਤਾਂ ਸਟ੍ਰੈਸ ਹਾਰਮੋਨ ਜਾਣਗੇ ਉਹਦੇ 'ਚ।
ਜੀ।
ਅਗਰ ਉਹ ਹੈਪੀਨੈਸ ਹੈਗੀ ਹੈ ਤਾਂ ਹੈਪੀ ਹੈਪੀਨੈਸ ਵਾਲੇ ਹਾਰਮੋਨ ਜਾਣਗੇ। ਤੇ ਹੁਣ ਕੀ ਨਿਊਕਲੀਅਰ ਫੈਮਿਲੀਜ਼ ਜਿਹੜੀਆਂ ਹੋਈਆਂ, ਉੱਥੇ ਕੋਈ ਟੱਚ ਵਾਲਾ ਸਿਸਟਮ ਹੀ ਨਹੀਂ ਹੈਗਾ।
ਹੂੰ
ਠੀਕ ਹੈ, ਜੋਬ ਦੇ ਵਿੱਚ ਆਪਾਂ ਨੂੰ ਲੱਗਦਾ ਹੈ ਕਿ ਵੈਰੀ ਈਜੀ ਕੈਨੇਡਾ, ਅਮਰੀਕਾ, ਉੱਥੇ ਬੱਚਾ ਦੇਣਾ ਇੱਕ ਬਹੁਤ, ਬੱਚਾ ਪੈਦਾ ਕਰਨਾ ਉੱਥੇ ਬਹੁਤ ਵੱਡਾ ਇੱਕ ਪ੍ਰੋਜੈਕਟ ਹੈ।
ਜੀ।
ਰਾਈਟ, ਜਦੋਂ ਪ੍ਰੈਗਨੈਂਸੀ ਹੋ ਰਹੀ ਹੁੰਦੀ ਹੈ, ਮਦਰ ਉਸੇ ਉਸੇ ਦਿਨ ਤੋਂ ਸਟ੍ਰੈਸ 'ਚ ਆ ਜਾਂਦੀ ਹੈ ਕਿ how to handle. ਤੀਸਰਾ ਜਿਹੜਾ ਸਭ ਤੋਂ ਵੱਡਾ ਰਿਹਾ ਕਰੋਨਾ ਕਾਲ ਦੇ ਵਿੱਚ, ਜਿਹੜੇ ਬੱਚਿਆਂ ਦਾ ਮੈਂਟਲ ਰਿਟਾਰਡੇਸ਼ਨ ਰੇਟ ਵਧੀ ਜਾਂ ਆਟਿਸਟਿਕ ਰੇਟ ਵਧੀ ਜਦੋਂ, ਉਹਦੇ ਵਿੱਚ ਸਭ ਤੋਂ ਵੱਡਾ ਕਾਰਨ ਰਿਹਾ ਕਿ ਉਦੋਂ ਆਈਸੋਲੇਸ਼ਨ ਸੀ, ਨਿਊਕਲੀਅਰ ਫੈਮਿਲੀ ਸੀਗੀਆਂ।
ਹੂੰ
ਮਦਰ ਜਿਹੜੀ ਪ੍ਰੈਗਨੈਂਟ ਹੋ ਰਹੀ ਸੀ ਜਾਂ ਪ੍ਰੈਗਨੈਂਸੀ ਦੇ ਵਿੱਚ ਸੀਗੀ, ਉਹਨੂੰ ਇਹ ਸੀ ਵੀ ਮੇਰਾ ਹੋਊਗਾ ਕੀ, ਇੱਕ ਬੜਾ ਡਰ ਸੀ ਅੰਦਰ, ਸਾਈਕੋਲੋਜੀਕਲ ਫੀਅਰ ਸੀਗਾ ਵੀ ਮੈਂ ਹਸਪਤਾਲ 'ਚ ਮੇਰੀ ਪ੍ਰੈਗਨੈਂਸੀ ਡਿਲੀਵਰੀ ਹੋਣੀ ਹੈ ਜਾਂ ਘਰੇ ਹੋਣੀ ਹੈ, ਜਾਂ ਮੇਰੇ ਨਾਲ ਕੌਣ ਰਹੂਗਾ, ਮੇਰੀ ਮਾਂ ਨੇ ਤਾਂ ਉੱਥੋਂ ਆ ਨਹੀਂ ਸਕਣਾ, ਉਹਨੂੰ ਵੀਜ਼ਾ ਨਹੀਂ ਮਿਲਣਾ, ਮੈਂ ਇਕੱਲੀ ਰਵਾਂਗੀ, ਹਾਏ ਹਾ ਮੈਂ ਕਿਵੇਂ ਹੈਂਡਲ ਕਰਾਂਗੀ ਇਸ ਨੂੰ।
ਹੂੰ ਹੂੰ ਹੂੰ
ਕਿਉਂਕਿ ਨੈਚੁਰਲੀ ਜਿਹੜੀਆਂ ਫਸਟ ਟਾਈਮ ਜਿਹੜੀ ਮਦਰ ਪ੍ਰੈਗਨੈਂਟ ਹੋ ਰਹੀਆਂ, ਉਹਨਾਂ ਦੀ ਉਮਰ ਕਿੰਨੀ ਕੁ ਹੁੰਦੀ, ਬੱਚੀਆਂ ਤਾਂ ਹੁੰਦੀਆਂ ਉਹ, ਉਹਨਾਂ ਦੀ ਕੋਈ ਉਮਰ ਜ਼ਿਆਦਾ ਤਾਂ ਹੁੰਦੀ ਨਹੀਂ ਹੈ, ਔਰ ਉਹ ਇੰਨੇ ਇੰਨੇ ਸਿਸਟਮ ਨੂੰ, ਇੰਨੇ ਟਰੋਮਾ ਨੂੰ ਸੰਭਾਲ ਨਹੀਂ ਸਕਦੀਆਂ ਸੀ, ਉਹ ਟਰੋਮਾ ਦੇ ਵਿੱਚ ਦੀ ਗੁਜ਼ਰੀਆਂ।
ਹੂੰ
ਉਹਦਾ ਹੁਣ ਇੱਕ ਜਿਹੜੀ ਚੀਜ਼ ਨੂੰ ਕੋਈ ਵੀ ਥੈਰੇਪਿਸਟ ਜਿਹੜਾ ਹੈਗਾ ਜਾਂ ਕੋਈ ਵੀ ਆਡੋਟਰੀ ਆਕੂਪੇਸ਼ਨਲ ਥੈਰੇਪਿਸਟ, ਸਾਈਕੋਥੈਰੇਪਿਸਟ ਜਾਂ ਇਹਨਾਂ ਬੱਚਿਆਂ ਨਾਲ ਜਿਹੜੇ ਕੰਮ ਕਰਨ ਵਾਲੇ ਜਿਹੜੇ ਲੋਕ ਨੇ, ਉਹ ਉਸ ਲੈਵਲ 'ਤੇ ਉਸ ਸਟ੍ਰੈਸ ਨੂੰ ਹੈਂਡਲ ਨਹੀਂ ਕਰ ਸਕਦੇ ਕਿ ਅਗਰ ਬੱਚਾ ਡਿਊਰਿੰਗ ਪ੍ਰੈਗਨੈਂਸੀ ਮਦਰ ਅਗਰ ਡਿਪਰੈਸ਼ਨ ਦੇ ਵਿੱਚ ਰਹੀ ਹੈ, ਸਟ੍ਰੈਸ ਦੇ ਵਿੱਚ ਰਹੀ ਹੈ, ਤਾਂ ਉਹ ਐਮਬ੍ਰੀਓਲੋਜੀਕਲ ਸਟ੍ਰੈਸ ਉਸ ਨੂੰ ਅਸੀਂ ਕਹਿੰਦੇ ਹਾਂ, ਉਸ ਸਟ੍ਰੈਸ ਨੂੰ ਤੁਸੀਂ ਰਿਲੀਜ਼ ਕਿਸ ਤਰ੍ਹਾਂ ਕਰੋਗੇ?
ਹੂੰ
ਉਹਨੂੰ ਅਨਵਾਈਂਡ ਕਿਵੇਂ ਕਰਨਾ ਹੈ? ਬਾਈਂਡ ਤਾਂ ਹੋ ਗਿਆ, ਉਹਨੇ ਸਾਰੇ ਜਾਣਾ ਕਿਤੇ ਨਹੀਂ ਹੈਗਾ। ਮੰਨ ਲਓ ਮੈਂ ਤੁਹਾਨੂੰ ਅੱਜ ਗਾਲ ਕੱਢਤੀ, ਫਿਜ਼ੀਕਲੀ ਗਾਲ, ਉਹ ਇੱਕ ਤਰ੍ਹਾਂ ਦਾ ਫਿਜ਼ੀਕਲ ਵਰਲਡ ਹੈ।
ਹੂੰ
ਉਹ ਕੋਈ ਇਹ ਨਹੀਂ ਹੈ ਕਿ ਆਬਜੈਕਟਲੈਸ ਨਹੀਂ ਹੈਗਾ, ਉਹ ਆਬਜੈਕਟ ਵਿਦ ਆਬਜੈਕਟ ਹੈਗਾ। ਉਹਨੇ ਥੋੜ੍ਹੀ ਜਗ੍ਹਾ ਸਰੀਰ 'ਚ ਜਗ੍ਹਾ ਘੇਰ ਲੈਣੀ ਹੈ ਪ੍ਰੋਪਰਲੀ। ਹੁਣ ਤਾਂ ਇੱਥੋਂ ਤੱਕ ਸਿਸਟਮ ਆ ਗਿਆ ਕਿ you can test it by touching. Therapist ਜਿਹੜਾ ਉਹ ਟੈਸਟ ਕਰਕੇ ਦੱਸ ਦੇਗਾ ਤੁਹਾਡੇ ਸਰੀਰ 'ਚ ਕਿੰਨੀਆਂ ਨੋਡਸ ਬਣੀਆਂ ਪਈਆਂ ਨੇ, ਔਰ ਹਰ ਇੱਕ ਨੋਡ ਦਾ ਇਮੋਸ਼ਨਸ ਹੈ, ਆਪਣੇ ਇਮੋਸ਼ਨਸ ਹੋਣਗੇ ਉਸ 'ਤੇ, ਰਾਈਟ? ਤਾਂ ਉਹ ਉਸ ਤਰ੍ਹਾਂ ਦੇ ਥੈਰੇਪਿਸਟ ਨੂੰ ਹੁਣ ਉਸ ਤਰ੍ਹਾਂ ਦਾ ਜਿਹੜਾ ਹੈਲਥ ਕੇਅਰ ਸਿਸਟਮ ਸੀ ਜਿਹੜਾ ਇਹਨਾਂ ਬੱਚਿਆਂ ਨੂੰ ਹੈਂਡਲ ਕਰਨ ਵਾਲਾ ਨਹੀਂ ਵੈਸੇ ਡਿਵੈਲਪ ਹੋਇਆ ਸਾਡਾ, ਨਾ ਹੀ ਕੋਈ ਪ੍ਰੈਕਟੀਸ਼ਨਰ ਡਿਵੈਲਪ ਹੋਏ। ਤਿਆਰੀ ਸਾਡੀ ਨਹੀਂ ਸੀਗੀ, ਇਹ ਅਨਸਡਨ ਹੋਇਆ।
ਜੀ
ਔਨ ਆਲ ਆਫ ਸਡਨ ਜਦੋਂ ਹੋ ਗਿਆ, ਔਨ ਆਲ ਆਫ ਸਡਨ ਜਦੋਂ ਹੋਇਆ, ਇਹ ਚੀਜ਼ਾਂ 'ਚੋਂ ਬੱਚੇ ਜਿਹੜੇ ਲੈਕ ਕਰ ਗਏ। ਹੁਣ ਹੋ ਕੀ ਰਿਹਾ ਹੈ ਕਿ ਉਹਨਾਂ ਨੂੰ ਜਿਹੜਾ ਟਰੀਟਮੈਂਟ ਦਿੱਤਾ ਜਾ ਰਿਹਾ, ਕਰੋਨਾ ਕਾਲ ਤੋਂ ਬਾਅਦ ਵਾਲੇ ਬੱਚਿਆਂ ਨੂੰ ਜਿਹੜਾ ਟਰੀਟਮੈਂਟ ਦਿੱਤਾ ਜਾ ਰਿਹਾ, ਟਰੀਟਮੈਂਟ ਉਹ ਦਿੱਤਾ ਜਾ ਰਿਹਾ ਜਿਹੜਾ ਟਰੈਡੀਸ਼ਨਲ ਹੈ।
ਜੀ
ਲੋੜ ਉਹਨਾਂ ਨੂੰ ਕਾਫੀ ਚੀਜ਼ਾਂ ਨੂੰ ਐਡਰੈਸ ਕਰਨ ਦੀ ਹੈ। ਉਹਨਾਂ ਦਾ ਜਿਹੜਾ ਹਿਊਮਨ ਜਿਹੜਾ ਗਟ ਗਟ ਫਲੋਰਾ ਜਿਹੜਾ ਜਾਂ ਡਾਈਜੈਸਟਿਵ ਟਰੈਕ ਦੇ ਉੱਤੇ, ਗਟ ਬੈਕਟੀਰੀਆ ਦੇ ਉੱਤੇ ਕੰਮ ਕਰਨ ਦੀ ਬਹੁਤ ਜ਼ਰੂਰਤ ਹੈ then brain, ਕਿਉਂਕਿ ਉਹ ਜਦੋਂ ਰੇਡੀਏਸ਼ਨ ਵਿੱਚ ਦੀ ਗੁਜ਼ਰਦੇ ਹੋ ਤੁਸੀਂ, ਓਵਰ ਰੇਡੀਏਟ ਹੁੰਦੇ ਹੋ, ਤੁਹਾਡਾ ਗਟ ਬੈਕਟੀਰੀਆ ਜਿਹੜੇ ਹੈਗੇ ਆ ਉਹ ਡਿਸਟਰਬ ਹੋ ਜਾਂਦੇ ਆ।
ਹੂੰ ਜੀ
ਔਰ ਦੂਸਰਾ ਐਮਬ੍ਰੀਓਲੋਜੀਕਲ ਸਟ੍ਰੈਸ ਨੂੰ ਅਗਰ ਰਿਡਿਊਸ ਕਰਨਾ, ਉਹ 'ਚ ਬੋਡੀ ਸਾਈਕੋਥੈਰੇਪੀ ਚਾਹੀਦੀਆਂ ਹੈਗੀਆਂ। ਉਹ 'ਚ ਸਾਈਕੋਲੋਜੀ ਨਹੀਂ, ਉਹ 'ਚ ਬੋਡੀ ਸਾਈਕੋਥੈਰੇਪੀ ਚਾਹੀਦੀਆਂ, ਉਹਨਾਂ ਦੀ ਲੋੜ ਹੈਗੀ ਹੈ। ਉਹਨਾਂ ਨੂੰ ਇਸ ਹੈਲਥ ਕੇਅਰ ਸਿਸਟਮ ਦੇ ਵਿੱਚ ਇਨਕਲੂਡ ਕਰਨਾ ਪਏਗਾ। ਤੀਸਰਾ ਉਹਨਾਂ ਦਾ ਜਿਹੜਾ ਮੈਂ ਤੁਹਾਨੂੰ ਦੱਸਿਆ ਵੀ ਜਿਹੜੀਆਂ ਸੈਂਸਰੀ ਸਿਸਟਮ ਜਦੋਂ ਡਿਸਟਰਬ ਹੁੰਦਾ, ਉਦੋਂ ਬੱਚਾ ਪਿਕੀ ਈਟਰ ਵੀ ਹੁੰਦਾ।
ਹੂੰ
ਉਹ ਪਿਕੀ ਈਟਰ ਵੀ ਹੋ ਜਾਂਦਾ ਕਿਉਂਕਿ ਉਹਦਾ ਟੇਸਟ ਮਦਰ ਨੇ ਇੱਕੋ ਟੇਸਟ ਦਿੰਦੀ ਗਈ ਉਸ ਨੂੰ।
ਹੂੰ
ਉਹ ਬਹੁਤ ਸਾਰੇ ਮਦਰਸ ਨੇ ਦੋ ਜਿਹੜੀਆਂ ਹੁਣ ਜਿਹੜੀ ਗਰੋਇੰਗ ਪਾਪੂਲੇਸ਼ਨ ਹੈਗੀ ਹੈ, ਉੱਥੇ ਦੋ ਹੀ ਕਨਸੈਪਟ, ਇੱਕ ਕਨਸੈਪਟ ਹੈਗਾ ਕਿ ਮਦਰ ਫੀਡ, ਦੂਸਰਾ ਹੈਗਾ ਕਿ bottle feed.
ਹੂੰ ਹੂੰ
Mother feed it's okay somewhat, it's ਤੁਹਾਨੂੰ ਕੁਛ ਕਿਸੇ ਲੈਵਲ ਤੱਕ ਨਿਊਟ੍ਰੀਸ਼ਨਲ ਫੀਡ ਕਰੂਗਾ। ਦੂਸਰਾ ਜਿਹੜਾ ਬੋਟਲ ਫੀਡ ਹੈਗਾ, ਉਹ ਤਾਂ ਕੰਪਨੀਆਂ ਨੇ ਦੁਆਰਾ ਬਣਾਇਆ ਹੋਇਆ ਉਹ ਤੁਹਾਡੇ ਬੱਚੇ ਨੂੰ ਪ੍ਰੋਫਿਟ ਧਿਆਨ 'ਚ ਰੱਖ ਕੇ ਥੋੜ੍ਹੀ ਬਣਾਇਆ ਹੋਇਆ, ਏਜ ਨੂੰ ਰੱਖ ਕੇ।
ਜੀ।
ਉਹਨੇ ਤਾਂ ਆਪਣੇ ਪ੍ਰੋਫਿਟ ਨੂੰ ਰੱਖ ਕੇ ਧਿਆਨ 'ਚ ਬਣਾਇਆ ਹੋਇਆ, ਧਿਆਨ 'ਚ ਰੱਖ ਕੇ ਬਣਾਇਆ ਹੋਇਆ ਉਹ ਪ੍ਰੋਡਕਟ ਜਿਹੜਾ ਹੈਗਾ। ਤਾਂ ਉਹਦੇ ਵਿੱਚ ਬਹੁਤ ਸਾਰੀਆਂ ਨਿਊਟ੍ਰੀਸ਼ਨਲ ਡੈਫੀਸ਼ੀਐਂਸੀਜ਼ ਰਹੀਆਂ।
ਹੂੰ
ਉਹ ਕੋਈ ਵੀ ਅੱਜ ਕੱਲ੍ਹ ਜਿਹੜਾ ਡਾਈਟੀਸ਼ੀਅਨ ਹੈ, ਉਹ ਉਹ ਤਾਂ ਦੱਸ ਦਿੰਦੇ ਹੈਗੇ ਆ ਵੀ ਡਿਊਰਿੰਗ ਪ੍ਰੈਗਨੈਂਸੀ ਤੁਹਾਨੂੰ ਫੋਲਿਕ ਐਸਿਡ ਦੀ ਕਮੀ ਹੈ, ਇਹਦੀ ਇਹ ਚੀਜ਼ਾਂ ਲਓ, ਇਹ ਚੀਜ਼ਾਂ ਲਓ, ਲੇਕਿਨ ਤੁਸੀਂ ਡਾਈਟ 'ਤੇ ਕਿਸ ਤਰ੍ਹਾਂ ਸਟ੍ਰੈਸ ਕਰਨਾ ਹੈ, ਬਾਅਦ 'ਚ ਬੱਚਾ ਜਦੋਂ ਜਨਮਦਾ ਹੈ ਉਸ ਤੋਂ ਬਾਅਦ ਉਹਦੀ ਡਾਈਟ ਪਲਾਨ ਕੀ ਹੋਣਾ ਚਾਹੀਦਾ, ਇਹਦੇ ਉੱਤੇ ਕਿਸੇ ਦਾ ਧਿਆਨ ਨਹੀਂ ਸੀਗਾ।
ਜੀ
ਬੱਚੇ ਬਹੁਤ ਸਾਰੇ ਪਿਕੀ ਈਟਰ ਵੀ ਹੋ ਗਏ, ਬਾਅਦ 'ਚ ਉਹ ਸੈਂਸਰੀ ਸਿਸਟਮ 'ਚ ਡਿਸਟਰਬ ਕਨਵਰਟ ਹੋ ਗਏ। ਇਸ ਹੁਣ ਸਰਕਲ ਨੂੰ ਅਗਰ ਤੁਸੀਂ ਤੋੜੋਗੇ ਤਾਂ ਇਹਦੇ ਵਿੱਚ ਮਲਟੀਪਲ ਅਪਰੋਚ ਚਾਹੀਦੀਆਂ ਤੁਹਾਨੂੰ।
ਜੀ
You need psychotherapist, you need dietitians, ਤੁਹਾਨੂੰ ਉਹਦੇ ਵਿੱਚ ਫੰਕਸ਼ਨਲ ਮੈਡੀਸਨ ਐਕਸਪਰਟ ਵੀ ਚਾਹੀਦਾ ਹੋਊਗਾ।
ਜੀ
ਉਸ ਤੋਂ ਇਲਾਵਾ ਫਿਰ ਤੁਹਾਨੂੰ ਬੋਡੀ ਸਾਈਕੋਥੈਰੇਪੀ ਜਿਵੇਂ ਡੀਪ ਟਿਸ਼ੂਜ਼ ਹੋ ਗਿਆ, ਰੋਲਫਰਸ ਹੋ ਗਈਆਂ, ਬਾਇਓਡਾਇਨਾਮਿਕ ਕ੍ਰੇਨੀਓਸੈਕਰਲ ਥੈਰੇਪੀ ਹੋ ਗਈ, ਆਡੀਟਰੀ ਇੰਟੀਗ੍ਰੇਸ਼ਨ ਟ੍ਰੇਨਿੰਗਸ ਹੋ ਗਈਆਂ, ਪੰਚਕਰਮ ਹੋ ਗਿਆ, ਨਿਊਰੋਥੈਰੇਪੀ ਹੋ ਗਈਆਂ, ਇਹ ਛੇ ਸੱਤ ਥੈਰੇਪੀਆਂ ਜਿਹੜੀਆਂ ਡਾਇਰੈਕਟ ਬੋਡੀ ਨੂੰ ਮੈਨੂਪਲੇਟ ਕਰਕੇ ਕਰਨੀ ਆ। ਉਸ ਤੋਂ ਬਾਅਦ ਫਿਰ ਤੁਸੀਂ ਇਸ ਚੀਜ਼ ਨੂੰ ਨਾਲ ਐਡ ਕਰਕੇ ਚੱਲੋਗੇ ਜਦੋਂ ਤੁਸੀਂ ਵੀ ਤੁਹਾਡੀ ਜਿਹੜੀ ਹੈਗੀ ਹੈ ਓ ਟੀ ਹੈ, ਸਪੀਚ ਐਂਡ ਸਪੈਸ਼ਲ, ਇਹ ਫਿਰ ਜਾ ਕੇ ਉਹ ਬੱਚਾ ਕਿਸੇ ਬਾਹਰ ਆਏਗਾ।
ਜੀ ਹੂੰ
ਹੁਣ ਜਿਹੜੇ ਸਿਸਟਮ 'ਚ ਅਸੀਂ ਚੱਲ ਰਹੇ ਹੈਗੇ ਆ, ਇਹ ਫਿਰ ਜਿਹੜੇ ਸਿਸਟਮ 'ਚੋਂ ਨਿਕਲੇ ਆ ਬੱਚੇ, ਤੁਸੀਂ ਉਸੇ ਸਿਸਟਮ 'ਚ ਉਹਨੂੰ ਡ- ਪਾਈ ਜਾਂਦੇ ਹੈਗੇ ਹੋ।
ਜੀ
ਵੀ ਓਵਰ ਸਕਰੀਨਿੰਗ ਹੋ ਗਈ।
ਹੂੰ
ਓਵਰ ਸਕਰੀਨਿੰਗ ਕਰਕੇ ਇੱਕ ਸੈਂਸ ਉਹਦੀ ਡਿਵੈਲਪ ਹੋ ਗਈ, ਦੋ ਸੈਂਸਿਸ ਬਹੁਤ ਜ਼ਿਆਦਾ ਓਵਰ ਐਕਟ ਹੋ ਗਈਆਂ, ਤਿੰਨ ਘੱਟ ਗਈਆਂ, ਰਾਈਟ?
ਜੀ ਜੀ।
ਜਦੋਂ ਤੁਸੀਂ ਕਿਸੇ ਥੈਰੇਪੀ ਸੈਂਟਰ 'ਚ ਪਾਇਆ, ਉੱਥੇ ਵੀ ਕੀ ਹੋ ਰਿਹਾ? ਉੱਥੇ ਦੋ ਹੀ ਚੀਜ਼ਾਂ ਜ਼ੋਰ ਦਿੱਤਾ ਜਾ ਰਿਹਾ।
ਜੀ
ਉਹਨੂੰ ਬੋਲ ਕੇ ਜ਼ਿਆਦਾ ਜ਼ਿਆਦਾ ਮੈਕਸਿਮਮ ਫੀਡ ਕਰੋ, ਉਹਨੂੰ ਟ੍ਰੇਨਡ ਕਰੋ।
ਜੀ
ਰਾਈਟ? ਉਸ ਨੂੰ ਸੁਣਾਓ, ਮੈਕਸਿਮਮ ਗੱਲਾਂ ਸੁਣਾਓ ਉਸ ਨੂੰ।
ਹੂੰ ਜੀ
ਰਾਈਟ? ਟੱਚ ਦਾ ਬਹੁਤ ਸਾਰਾ ਕੰਸੈਪਟ ਘੱਟ ਹੈ, ਟੱਚ ਦਾ ਕੋਈ ਪਾਰਟ ਹੀ ਨਹੀਂ ਹੈਗਾ।
ਜੀ ਉਹ ਹੁਣ ਵੀ ਚੱਲ ਰਹੇ ਸੈਂਟਰ ਉਹਨਾਂ
ਸੈਂਟਰ, ਹਾਂ, ਉਹ ਵੀ ਉੱਥੇ ਵੀ ਨਹੀਂ ਡਿਵੈਲਪ, ਉਹ ਉਸ ਸਿਸਟਮ ਤੱਕ ਵਰਕ ਨਹੀਂ ਕਰ ਸਕਦੇ, ਜਾਂ ਉਸ ਲੈਵਲ 'ਤੇ ਤੁਹਾਨੂੰ ਅੰਡਰਸਟੈਂਡਿੰਗ ਚਾਹੀਦੀ ਹੈ ਪਹਿਲਾਂ ਕਿ ਇਸ ਸਮੇਂ ਬੱਚੇ ਨੂੰ ਕੀ ਜ਼ਰੂਰਤ ਹੈ। ਹੁਣ ਬੱਚਾ ਕਈ ਵਾਰੀ ਬੋਲਣ ਵੀ ਲੱਗ ਜਾਂਦਾ ਜਦੋਂ, ਉਦੋਂ ਵੀ ਕਿਸ ਕਿਸ ਲੈਵਲ 'ਤੇ ਜਾ ਕੇ ਹੁਣ ਇਸ ਨੂੰ ਆਪਾਂ ਛੱਡਣਾ, ਕਿਸ ਲੈਵਲ 'ਤੇ ਆਪਾਂ ਇਹਦੀ ਥੈਰੇਪੀਜ਼ ਬੰਦ ਕਰਨੀ ਹੈ।
ਹੂੰ
ਉਹ ਬੰਦ ਕਰਨ ਦਾ ਵੀ ਸਮਾਂ ਹੁੰਦਾ ਇੱਕ ਵੀ ਹੁਣ ਬੰਦ ਕਰ ਦਿੱਤਾ ਜਾਵੇ, ਇਸ ਨੂੰ ਪਬਲਿਕ 'ਚ ਲੈ ਕੇ ਜਾਇਆ ਜਾਵੇ, ਹੁਣ ਇਸ ਨੂੰ ਮੈਨੂਪੂਲੇਸ਼ਨ 'ਤੇ ਜ਼ਿਆਦਾ ਰੱਖਿਆ ਜਾਵੇ। ਇਹ ਸਾਰੀ ਚੀਜ਼ਾਂ 'ਤੇ ਸਾਨੂੰ ਫੋਕਸ ਕਰਨਾ ਪਊਗਾ ਵਕਤ ਦੇ ਵਿੱਚ। ਔਰ ਇਹ ਟੱਚ ਦੀ ਜਿਹੜੀ ਇੰਪੋਰਟੈਂਸ ਤੁਹਾਨੂੰ ਅਸੀਂ ਦੱਸੀਏ ਕਿ ਟੱਚ ਦੀ ਇੰਨੀ ਜ਼ਬਰਦਸਤ ਇੰਪੋਰਟੈਂਸ ਹੈਗੀ ਹੈ ਹਿਊਮਨ ਗਰੋਥ ਦੇ ਵਿੱਚ ਕਿ ਜਦੋਂ ਬੇਬੀ ਜਨਮ ਲੈਂਦਾ ਹੈ, ਉਹਦੀ ਪਹਿਲੀ ਲੈਂਗੁਏਜ ਹੀ ਟੱਚ ਹੁੰਦੀ ਹੈ।
ਹੂੰ ਜੀ
ਉਹਦੀ ਪਹਿਲੀ ਲੈਂਗੁਏਜ ਟੱਚ ਹੈ, ਸਾਈਨ ਲੈਂਗੁਏਜ ਨਹੀਂ ਹੈਗੀ, ਆਈਸ ਆਈਜ਼ ਨਹੀਂ ਹੈਗਾ, ਪਹਿਲੀ ਲੈਂਗੁਏਜ ਟੱਚ ਹੈ ਉਸਦੀ ਕਿ ਉਹ ਰਿਕਗਨਾਈਜ਼ ਕਰਦਾ ਮਦਰ ਨੂੰ ਬਾਈ ਟੱਚ।
ਹੂੰ
ਅੰਦਰ ਜਿਹੜਾ ਟੱਚ ਉਸ ਨੂੰ ਡਿਊਰਿੰਗ ਪ੍ਰੈਗਨੈਂਸੀ ਜਿਹੜਾ ਮਦਰ ਟੱਚ ਮਿਲ ਰਿਹਾ ਹੁੰਦਾ ਹੈ, ਬਾਹਰ ਜਾ ਕੇ ਜਦੋਂ ਮਦਰ ਦੇ ਉਹ ਬ੍ਰੈਸਟ 'ਤੇ ਤੁਸੀਂ ਉਸ ਨੂੰ ਪਾ ਦਿੰਦੇ ਹੋ, ਉਹ ਅਸ਼ੋਰ ਫੀਲ ਕਰਦਾ ਉਸ ਨੂੰ
ਹੂੰ ਜੀ ਜੀ
ਕਿ I am the same environment. ਅਗਰ ਉੱਥੋਂ ਕੱਢ ਕੇ ਡਾਇਰੈਕਟ ਤੁਸੀਂ ਮਸ਼ੀਨ 'ਚ ਪਾਉਂਗੇ, ਉਹ ਉਹਦੇ ਲਈ ਇੱਕ ਟਰੋਮਾ ਹੋਣਾ ਹੈ।
ਜੀ
ਫਿਜ਼ੀ ਉਹ ਮੈਂਟਲੀ ਐਂਡ ਫਿਜ਼ੀਕਲ ਟਰੋਮਾ ਹੋਣਾ, ਇਨਸਿਕਿਉਰ ਬਹੁਤ ਫੀਲ ਕਰੂਗਾ ਉੱਥੇ ਬੱਚਾ ਉਹ। ਔਰ ਫਿਰ ਜਦੋਂ ਮਦਰ ਦੇ ਕੋਲੇ ਆਏਗਾ, ਉਹ ਉਹ ਉਸ ਨੂੰ ਸਿਕਿਉਰ ਫੀਲ ਕਰੇਗਾ। Mother touch is very important. And ਜਦੋਂ ਉੱਥੇ ਜਿਹੜੀਆਂ ਸਾਡੀਆਂ ਮਦਰਸ ਨੇ ਫੋਰਨ ਦੇ ਵਿੱਚ, ਅਬਰੋਡ ਦੇ ਵਿੱਚ, ਜਿਹੜੀਆਂ ਔਨ ਗੋਇੰਗ ਜਿਹੜੀਆਂ ਕੰਮ 'ਤੇ ਜਾ ਰਹੀਆਂ ਨੇ, ਉਹਨਾਂ ਲਈ ਇੰਨੀ ਲੰਬੀ ਛੁੱਟੀ ਲੈਣੀ ਨਹੀਂ ਪੋਸੀਬਲ ਨਹੀਂ ਹੈਗੀ ਕਿ ਉਹ ਛੇ ਛੇ ਮਹੀਨੇ ਤੱਕ, ਸਾਲ ਸਾਲ ਲੈ ਕੇ ਉਸ ਨੂੰ ਬੈਠੀਆਂ ਰਹਿਣਗੀਆਂ, ਉਹਨੂੰ ਟੱਚ ਦੇਣੀ ਹੈ।
ਜੀ
ਕਿਉਂਕਿ breast feeding is not only nutrition related with your nutrition.
ਹੂੰ
ਇਹ ਤੁਹਾਡਾ ਟੱਚ ਵੀ ਉਹਦਾ ਇੱਕ ਪਾਰਟ ਹੈ। ਜੋ ਬ੍ਰੈਸਟ ਫੀਡ ਕਰ ਰਹੇ ਹੋ, ਉਹਦੇ ਨਾਲ ਟੱਚ ਵੀ ਉਹਦਾ ਇੱਕ ਪਾਰਟ ਹੈ ਕਿ ਉਹਨੂੰ ਟੱਚ ਮਿਲ ਰਿਹਾ ਹੁੰਦਾ ਹੈ। ਔਰ ਉਹਦੇ ਇਮੋਸ਼ਨਸ ਵੀ ਉਸ ਸਮੇਂ ਮਦਰ ਜਿਹੜੇ ਉਹਨੂੰ ਮੰਨ ਲਓ ਉਸ ਸਮੇਂ ਉਸ ਨੂੰ ਦੁੱਧ ਦੇ ਰਹੀ ਹੈ, ਹੈ ਨਾ, ਉਹਦੇ ਕਿਸ ਤਰ੍ਹਾਂ ਦੇ ਇਮੋਸ਼ਨਸ ਨੇ, ਉਹ ਬਾਏ ਤੁਹਾਡੇ ਮਿਲਕਿੰਗ ਉਹਦੇ ਵਿੱਚ ਜਾਣਗੇ।
ਹੂੰ
ਉਸੇ ਤਰ੍ਹਾਂ ਦੇ ਕੈਮੀਕਲ ਜਾਣਗੇ। ਅਗਰ ਉਸ ਸਮੇਂ mother during pregnancy, sorry, during feeding, breast feeding, ਅਗਰ ਉਹ ਸਟ੍ਰੈਸ ਦੇ ਵਿੱਚ ਹੈਗੀ ਆ ਤਾਂ ਸਟ੍ਰੈਸ ਹਾਰਮੋਨ ਜਾਣਗੇ ਉਹਦੇ 'ਚ।
ਜੀ।
ਅਗਰ ਉਹ ਹੈਪੀਨੈਸ ਹੈਗੀ ਹੈ ਤਾਂ ਹੈਪੀ ਹੈਪੀਨੈਸ ਵਾਲੇ ਹਾਰਮੋਨ ਜਾਣਗੇ, ਰਾਈਟ? ਉੱਥੋਂ ਉਹਦੀ ਗਰਾਊਂਡਿੰਗ ਹੋ ਜਾਣੀ ਹੈ ਬੱਚੇ ਦੀ।
ਜੀ।
ਉੱਥੋਂ ਦੀ ਜੜ ਉੱਥੇ ਉੱਥੇ ਬਣਨੀ ਹੈ ਉਸਦੀ। ਐਂਡ ਇਹ ਇੱਕ ਐਕਸਪੈਰੀਮੈਂਟ ਵੀ ਕਰਕੇ ਦੇਖਿਆ ਗਿਆ, ਉਹ ਆਪਾਂ ਨੈਕਸਟ ਆਪਾਂ ਉਹਨੂੰ ਕਵਰ, ਮੈਂ ਲਾਸਟ 'ਤੇ ਕਵਰ ਕਰਾਂਗਾ ਕਿ ਇੱਕ ਜਿਹੜੀ ਸਾਈਕੋਥੈਰੇਪੀ ਦੇ ਵਿੱਚ ਇੱਕ ਟੂਲ ਦੇ ਤੌਰ 'ਤੇ ਉਸ ਨੂੰ ਵਰਤਿਆ ਗਿਆ, ਇੱਕ ਸਾਇੰਟੀਫਿਕ ਐਕਸਪੈਰੀਮੈਂਟ ਕੀਤਾ ਗਿਆ। ਜਿਹੜਾ ਚੂਹੇ ਦਾ ਬੱ ਚੂਹੀ ਦਾ ਬੱਚਾ ਸੀਗਾ, ਠੀਕ ਹੈ, ਉਹਨੂੰ ਮਦਰ ਤੋਂ ਦੂਰ ਰੱਖਿਆ ਗਿਆ, ਰਾਈਟ?
ਹੂੰ ਹੂੰ
ਤਾਂ ਉਹਨੂੰ ਕਿਸੇ ਖਾਸ ਤਰ੍ਹਾਂ ਦੇ ਸਟ੍ਰੈਸ ਤੋਂ ਗੁਜ਼ਾਰਿਆ ਗਿਆ। ਬਾਅਦ ਦੇ ਵਿੱਚ ਜਦੋਂ ਉਸ ਨੂੰ ਵਿਦਇਨ ਥਰਟੀ ਮਿੰਟਸ ਉਸ ਨੂੰ ਮਿਲਾਇਆ ਗਿਆ, ਮਦਰ ਦੇ ਨਾਲ ਮਿਲਾ ਦਿੱਤਾ ਗਿਆ, ਤੁਰੰਤ ਮਿਲਾ ਦਿੱਤਾ ਗਿਆ, ਤੇ ਵਿਦਇਨ ਥਰਟੀ ਮਿੰਟਸ ਉਹ ਆਪਣੇ ਆਪ ਨੂੰ ਨਿਊਟਰਲਾਈਜ਼ ਕਰ ਗਿਆ, ਸਟ੍ਰੈਸ ਨੂੰ ਨਿਊਟਰਲਾਈਜ਼ ਕਰ ਗਿਆ ਉਹ, ਉਹਦੇ ਕੈਮੀਕਲ ਚੇਂਜ ਹੋ ਗਏ।
ਹੂੰ ਜੀ
ਲੇਕਿਨ ਉਸ ਤੋਂ ਬਾਅਦ ਉਸੇ ਉਸੇ ਬੱਚੇ ਨੂੰ ਜਦੋਂ ਉਹਨੂੰ ਸਟ੍ਰੈਸ ਵਿੱਚ ਗੁਜ਼ਾਰਿਆ ਗਿਆ, ਉਸ ਨੂੰ ਮਦਰ ਨਾਲ ਨਹੀਂ ਮਿਲਾਇਆ ਗਿਆ, ਤਾਂ ਉਹਨੇ ਅੱਠ ਘੰਟੇ ਲਾਏ ਆਪਣੇ ਆਪ ਨੂੰ ਨਿਊਟਰਲਾਈਜ਼ ਕਰਦਿਆਂ, ਸਟ੍ਰੈਸ ਨੂੰ ਨਿਊਟਰਲਾਈਜ਼ ਕਰਦਿਆਂ। So mother touch is very important. ਉਸ ਤੋਂ ਬਾਅਦ, ਟੱਚ ਤੋਂ ਬਾਅਦ ਫਿਰ ਕੀ ਹੁੰਦਾ ਸੀ? ਦਾਦੀ ਦਾ ਟੱਚ ਮਿਲਦਾ ਸੀ ਉਹਨੂੰ, ਉਹਦੇ ਨਾਨੀ ਦਾ ਟੱਚ ਮਿਲਦਾ ਸੀ। ਘਰਾਂ 'ਚ ਬੱਚੇ ਬਹੁਤ ਹੁੰਦੇ ਸੀ ਵੱਖਰੇ ਵੱਖਰੇ।
ਹੂੰ
ਲ- ਉਦੋਂ ਕੰਸੈਪਟ ਹੁੰਦਾ ਸੀ ਸਾਡੀਆਂ ਟ੍ਰੈਡੀਸ਼ਨਲ ਸਿਸਟਮ ਦਾ ਕਿ ਮਦਰ ਉਹਨੂੰ ਲੈ ਕੇ ਬੈਠਦੀ ਹੁੰਦੀ ਸੀ ਬੱਚੇ ਨੂੰ।
ਹੂੰ ਹੱਥ ਲਾ ਲਾ
ਹੱਥ ਲਾ ਲਾ ਕੇ ਦੇਖਦੇ ਹੁੰਦੇ ਸੀ। ਸ- ਯਾਦ ਕਰਿਓ ਤੁਸੀਂ ਆਪਣੇ ਸਮੇਂ 'ਚ, ਮੈਨੂੰ ਤਾਂ ਯਾਦ ਆ ਚੰਗੀ ਤਰ੍ਹਾਂ ਕਿ ਮੈਂ ਆਪਣੇ, ਮੇਰੀ ਛੋਟੀ ਸਿਸਟਰ ਸੀ, ਉਹਨਾਂ ਨੂੰ ਜਾਂ ਉਹਨਾਂ ਨੂੰ ਅਸੀਂ ਸਾਰਿਆਂ ਬੱਚਿਆਂ ਨੂੰ ਬਿਠਾ ਲੈਂਦੇ ਸੀ, ਸਾਨੂੰ ਟੱਚ ਕਰਾਉਂਦੇ ਸੀ ਵੀ ਦੋ ਮਿੰਟ ਤੂੰ ਵੀ ਦੇਖ ਲੈ, ਦੋ ਮਿੰਟ ਤੂੰ ਵੀ ਲੈ ਆ ਜਾ, ਤੈਨੂੰ ਦਿਖਾਉਂਦੇ ਹਾਂ।
ਹੂੰ ਜੀ
ਤਾਂ ਉਹ ਜਿਹੜੇ ਵੱਖਰੇ ਵੱਖਰੇ ਟੱਚ ਦੇ ਜ਼ਰੀਏ ਉਹ ਬੱਚਾ ਫਿਰ ਉਸ ਨੂੰ ਕਿਸੇ ਨੂੰ ਉਹ ਆਪਣੀਆਂ ਇਮੋਸ਼ਨਸ ਜਿਹੜੇ ਉਹ ਫੀਲ ਕਰਾਉਂਦੇ ਸੀਗੇ, ਰਾਈਟ? ਅਤੇ ਹੁਣ ਕੀ ਨਿਊਕਲੀਅਰ ਫੈਮਿਲੀਜ਼ ਜਿਹੜੀਆਂ ਹੋਈਆਂ, ਉੱਥੇ ਕੋਈ ਟੱਚ ਵਾਲਾ ਸਿਸਟਮ ਹੀ ਨਹੀਂ ਹੈਗਾ।
ਹੂੰ
ਠੀਕ ਹੈ। ਜੋਬ ਦੇ ਵਿੱਚ ਆਪਾਂ ਨੂੰ ਲੱਗਦਾ ਹੈ ਕਿ ਵੈਰੀ ਈਜੀ ਕੈਨੇਡਾ, ਅਮਰੀਕਾ, ਉੱਥੇ ਬੱਚਾ ਦੇਣਾ ਇੱਕ ਬਹੁਤ, ਬੱਚਾ ਪੈਦਾ ਕਰਨਾ ਉਹ ਬਹੁਤ ਵੱਡਾ ਇੱਕ ਪ੍ਰੋਜੈਕਟ ਹੈ।
ਜੀ।
ਰਾਈਟ? ਜਦੋਂ ਪ੍ਰੈਗਨੈਂਸੀ ਹੋ ਰਹੀ ਹੁੰਦੀ ਹੈ, ਮਦਰ ਉਸੇ ਉਸੇ ਦਿਨ ਤੋਂ ਹੀ ਸਟ੍ਰੈਸ 'ਚ ਆ ਜਾਂਦੀ ਹੈ ਕਿ how to handle, ਅੱਗੇ ਮੇਰੀ ਵਰਕਲੋਡ, ਉਹਨਾਂ ਦੀ ਕਿਸ਼ਤਾਂ, ਉਹਨਾਂ ਦੀ ਈ ਐਮ ਆਈਜ਼, ਉਹ ਪਤਾ ਨਹੀਂ ਕਿੰਨਾ ਕੁਛ ਦਿਮਾਗ 'ਤੇ ਚੱਲ ਰਿਹਾ ਹੁੰਦਾ ਉੱਥੇ ਕਿ ਮੇਰਾ ਵਰਕ ਲੋਸ, ਰਾਈਟ, ਸਾਰਾ ਕੁਛ।
ਹੂੰ
ਔਰ ਉਸ ਤੋਂ ਬਾਅਦ ਮੇਰਾ ਉੱਥੇ ਕੀ ਹੈਲਥ ਕੇਅਰ ਸਿਸਟਮ ਕਿਵੇਂ ਰਹੇਗਾ, ਡਿਲੀਵਰੀ ਕਿਸ ਤਰ੍ਹਾਂ ਦੀ ਹੋਏਗੀ, ਐਵਰੀਥਿੰਗ is. ਇਸ ਸਮੇਂ ਤਾਂ ਇੰਡੀਆ ਦਾ ਦੇਖੀਏ ਕਿ ਫੋਰਨ ਦੇ ਹੈਲਥ ਕੇਅਰ ਸਿਸਟਮ ਨਾਲ ਦਾ ਸਿਸਟਮ ਹੈਗਾ, ਇੰਡੀਆ ਦੇ ਹੈਲਥ ਕੇਅਰ ਸਿਸਟਮ ਤਾਂ ਕਾਫੀ ਜ਼ਿਆਦਾ ਪਿਛੜ ਗਿਆ।
ਜੀ।
ਉੱਥੇ ਹੁਣ ਪਿਛਲੇ ਦਿਨੀ ਇੱਕ ਮੈਨੂੰ ਕਾਲ ਆਈ ਇੱਕ ਫਾਦਰ ਦੀ, ਕਹਿੰਦੇ ਮੇਰੇ ਬੱਚੇ ਨੇ, ਹਾਈਪਰ ਐਕਟਿਵ ਬੱਚਾ, ਅਤੇ ਉਹਨੇ ਸ਼ੀਸ਼ਾ ਤੋੜਤਾ ਅਤੇ ਉਹ 'ਚ ਉਹਦੀ ਲੱਤ ਦੇ ਉੱਤੇ ਕੱਟ ਲੱਗ ਗਿਆ। ਉਹਦਾ ਕਹਿਣਾ ਸੀ ਕਿ ਬੱਚੇ ਨੂੰ ਮੈਂ ਕੱਟ ਲੱਗੇ ਬੱਚੇ ਨੂੰ ਲੈ ਕੇ ਪੰਜ ਘੰਟੇ ਬਾਹਰ ਐਮਰਜੈਂਸੀ 'ਚ ਬਾਹਰ ਉਵੇਂ ਹੀ ਬੈਠਾ ਰਿਹਾ ਮੇਰੀ ਵੇਟਿੰਗ ਦੇ ਵਿੱਚ। ਪੰਜ ਘੰਟੇ ਬਾਅਦ ਉਹਨੂੰ ਫਸਟ ਏਡ ਮਿਲੀ ਉਸ ਨੂੰ, ਰਾਈਟ? ਇੰਨਾ ਬੈਕ ਜਾ ਰਿਹਾ ਹੈਗਾ।